ਸੰਗਤ ਜੀ, ਜੋ ਆਪ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਤੰਬੂ ਸਾਹਿਬ ਹੈ। ਇਸ ਦਰਖਤ ਦਾ ਜਿਹੜਾ ਆਕਾਰ ਹੈ, ਇੱਕ ਤੰਬੂ ਵਾਂਗੂ ਹੈ। ਇਸ ਕਰਕੇ ਇਸ ਦਰਖਤ ਨੂੰ ਜਿਹੜੀ ਜਗ੍ਹਾ ਹੈਗਾ, ਇਸ ਨੂੰ ਤੰਬੂ ਸਾਹਿਬ ਕਹਿੰਦੇ ਨੇ। ਜਦੋਂ ਗੁਰੂ ਨਾਨਕਦੇਵ ਜੀ ਸੱਚਾ ਸੌਦਾ ਕਰੇ ਆਏ ਸੀ, ਸਾਧੂਆਂ ਨੂੰ ਲੰਗਰ ਛਕਾ ਕੇ ਆਏ ਸੀ, ਤਾਂ ਡਰਦੇ ਹੋਏ ਇੱਥੇ ਆ ਕੇ ਬੈਠ ਗਏ ਸੀ। ਤਾਂ ਉਦੋਂ ਉਹਨਾਂ ਦੇ ਪਿਤਾ ਕਲਿਆਣ ਦਾਸ ਜੀ ਮਹਿਤਾ ਇੱਥੇ ਆ ਕੇ ਉਹਨਾਂ ਨੂੰ ਮਿਲੇ ਸੀ। ਇਹ ਉਹ ਦਰਖਤ ਹੈ ਜਿੱਥੇ ਗੁਰੂ ਨਾਨਕਦੇਵ ਜੀ ਆ ਕੇ ਬੈਠੇ ਸਨ। ਆਪ ਦਰਸ਼ਨ ਕਰ ਰਹੇ ਹੋ ਸੰਗਤ ਜੀ ਗੁਰਦੁਆਰਾ ਤੰਬੂ ਸਾਹਿਬ ਦੇ।